ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ novel Gareeb di duniyan, ਅੰਕ 30ਵਾਂ। 2 ਹਫ਼ਤੇ ਹੋਰ ਬੀਤ ਗਏ, ਮਿੱਲ ਬੰਦ ਸੀ ਤੇ ਮਜ਼ਦੂਰ ਵਿਹਲੇ, ਤੇ ਹੁਣ ਛੇਤੀ-ਛੇਤੀ ਉਸ ਦੇ ਖੁੱਲ੍ਹਣ ਦੀ ਉਮੀਦ ਵੀ ਨਹੀਂ ਸੀ, ਕਿਉਂਕਿ ਉਧਰ ਰਾਏ ਸਾਹਿਬ ਬਲਦੇਵ ਰਾਹੀਂ ਮਜ਼ਦੂਰਾਂ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਸਨ ਤੇ ਇੱਧਰ ਮਜ਼ਦੂਰ ਜਿਹੜਾ ਕਦਮ ਉਠਾ ਚੁੱਕੇ ਸਨ ਉਸ ਤੋਂ ਪੋਟਾ ਭਰ ਪਿਛਾਂਹ ਹਟਣਾ ਨਹੀਂ ਸਨ ਚਾਹੁੰਦੇ। ਅਣਖ ਦੀ ਰੱਸੀ ਦੋਪਾਸੀ ਇੱਕੋ ਜਿਹੀ ਖਿੱਚੀ ਹੋਈ ਸੀ। ਰਾਏ ਸਾਹਿਬ ਜਿਉਂ-ਜਿਉਂ ਆਪਣੀ ਅੜੀ ਉੱਤੇ ਜੰਮਦੇ ਜਾਂਦੇ ਸਨ, ਤਿਉਂ-ਤਿਉਂ ਇਹਨਾਂ ਦਾ ਦਿਲ ਹਿਲਦਾ ਜਾਂਦਾ ਸੀ। ਸਿਹਤ ਦੀ ਖਰਾਬੀ ਭਾਵੇਂ ਦਿਨੋਂ-ਦਿਨ ਵੱਧਦੀ ਜਾਂਦੀ ਸੀ, ਪਰ ਇਸ ਨੂੰ ਸਭਨਾਂ ਤੋਂ ਲੁਕਾਈ ਚਲੇ ਆ ਰਹੇ ਸਨ। ਉਹਨਾਂ ਦਾ ਖਿਆਲ ਸੀ ਕਿ ਕਿਸੇ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਤਾਂ ਸਮਝਿਆ ਜਾਵੇਗਾ ਕਿ ਰਾਏ ਸਾਹਿਬ ਦਾ ਦਿਲ ਹਾਲਾਤ ਦਾ ਮੁਕਾਬਲਾ ਨਹੀਂ ਕਰ ਸਕਿਆ। ਪਾਰਵਤੀ ਨੂੰ ਸ਼ਾਇਦ ਜ਼ਿੰਦਗੀ ਵਿੱਚ ਪਹਿਲੀ ਵੇਰਾਂ ਪਤੀ ਦੇ ਵਿਰੋਧ ਵਿੱਚ ਜ਼ੁਬਾਨ ਖੋਲ੍ਹਣੀ ਪਈ। ਉਸ ਨੇ ਵਾਸਤੇ ਪਾਏ ਹੰਝੂਆਂ ਨਾਲ ਪਤੀ ਦੇ ਪੈਰ ਸਿੰਜੇ, ਪਰ ਰਾਏ ਸਾਹਿਬ ਦੇ ਦਿਲ ਤੇ ਕੁਝ ਵੀ ਅਸਰ ਨਾ ਹੋਇਆ। ਉਹ ਦਿਨੋਂ-ਦਿਨ ਸਖਤ ਹੁੰਦੇ ਗਏ। ਛੇਕੜ ਸਭ ਕੁਝ ਪ੍ਰਵਾਨ ਕਰਦਿਆਂ ਪਾਰਵਤੀ ਨੇ ਕੇਵਲ ਇੱਕੋ ਵਾਰੀ ਪੁੱਤਰ ਨੂੰ ਮਿਲਣ ਦੀ ਪ੍ਰਾਰਥਨਾ ਕੀਤੀ, ਪਰ ਇਹ ਵੀ ਠੁਕਰਾ ਦਿੱਤੀ ਗਈ। ਘਰ ਨਾ ਸੱਦ ਕੇ ਪਾਰਵਤੀ ਨੇ ਚਾਹਿਆ ਕਿ ਉਹ ਆਪ ਹੀ ਜਾ ਕੇ ਬਲਦੇਵ ਨੂੰ ਇੱਕ ਵਾਰੀ ਮਿਲ ਆਵੇ, ਪਰ ਰਾਏ ਸਾਹਿਬ ਨੇ ਇਹ ਆਖ ਕੇ ਉਹਨੂੰ ਦੁਰਕਾਰ ਦਿੱਤਾ, ਤੈਨੂੰ ਸ਼ਰਮ ਨਾ ਆਵੇਗੀ? ਇੰਨੇ ਵੱਡੇ ਘਰ ਦੀ ਮਾਲਕਣ ਹੋ ਕੇ ਕੰਗਾਲਾਂ ਦੇ ਗੰਦੇ ਸੜੇ ਘਰਾਂ ਵਿੱਚ ਜਾਵੇਂਗੀ? ਵੇਖਣ ਵਾਲੇ ਕੀ ਕਹਿਣਗੇ? ਇਹ ਰਾਏ ਸਾਹਿਬ ਦੇ ਘਰੋਂ ਹੈ ਕਿ ਕਿਸੇ ਕਮੀਨ ਦੀ ਰਖੇਲ? ਇਹ ਆਖਰੀ ਗੱਲ ਕਥ ਸੀ ਇਸ ਮਾਮਲੇ ਵਿੱਚ। ਇਸ ਤੋਂ ਬਾਅਦ ਪਾਰਵਤੀ ਨੇ ਮੁੜ ਕੇ ਰਾਏ ਸਾਹਿਬ ਅੱਗੇ ਬਲਦੇਵ ਦਾ ਨਾਂ ਨਹੀਂ ਲਿਆ। ਉਸ ਨੇ ਰੱਬ ਦੀ ਰਜ਼ਾ ਸਮਝ ਕੇ ਇਸ ਸਦਮੇ ਨੂੰ ਜਰਿਆ ਤੇ ਜ਼ਿੰਦਗੀ ਦੀਆਂ ਇਹ ਅਤ ਔਖੀਆਂ ਘੜੀਆਂ ਕਿਸੇ ਤਰ੍ਹਾਂ ਬਿਤਾਉਣ ਲੱਗੀ। ਦਿਲ ਨੂੰ ਠੁੱਲੇ ਦੇ ਦੇ ਕੇ ਇਸ ਦੁੱਖ ਤੋਂ ਬਚਣ ਦੇ ਨਿਸਫਲ ਉਪਰਾਲੇ ਕਰਨ ਲੱਗੀ। ਇੱਕ ਦਿਨ ਅਚਾਨਕ ਇੱਕ ਐਸੀ ਘਟਨਾ ਹੋ ਗਈ ਕਿ ਪਾਰਵਤੀ ਦਾ ਰੋਕ-ਰੋਕ ਰੱਖਿਆ ਸਾਰਾ ਸਬਰ, ਸਾਰਾ ਧੀਰਜ ਰੁੜ ਗਿਆ। ਰਾਏ ਸਾਹਿਬ ਦੇ ਇੱਕ ਦੋਸਤ ਬਾਬੂ ਰਾਮ ਗੋਪਾਲ ਨੇ ਕ੍ਰਿਸ਼ਨ ਨਗਰ ਵਿੱਚ ਆਪਣੇ ਨਵੇਂ ਮਕਾਨ ਦੀ ਚੱਠ ਕਰਨੀ ਸੀ। ਸੱਦਾ ਦੋਹਾਂ ਲਈ ਆਇਆ, ਪਰ ਤਬੀਅਤ ਖਰਾਬ ਹੋਣ ਕਰਕੇ ਰਾਏ ਸਾਹਿਬ ਨੇ ਪਾਰਵਤੀ ਨੂੰ ਤੋਰ ਦਿੱਤਾ, ਆਪ ਘਰ ਹੀ ਰਹੇ। ਦੁਪਹਿਰਾਂ ਦੇ 4 ਕੁ ਵਜੇ ਦਾ ਵਕਤ ਸੀ। ਪਾਰਵਤੀ ਦੀ ਕਾਰ ਮੇਜ਼ਬਾਨ ਦੇ ਬੂਹੇ ਅੱਗੇ ਖੜ੍ਹੀ ਹੋਈ। ਉਤਰ ਕੇ ਉਹ ਮੇਨ ਗੇਟ ਰਾਹੀਂ ਅੰਦਰ ਦਾਖਲ ਹੋਈ। ਘਰ ਦੀ ਮਾਲਕਣ ਨੇ ਬੂਹੇ ਵਿੱਚ ਆ ਕੇ ਉਸ ਦਾ ਸਵਾਗਤ ਕੀਤਾ। ਖੁੱਲ੍ਹੇ ਵਿਹੜੇ ਵਿੱਚ ਲੱਗੇ ਹੋਏ ਸ਼ਮਿਆਨੇ ਹੇਠ ਜਿੱਥੇ ਵੱਡੇ-ਵੱਡੇ ਘਰਾਂ ਦੇ ਇਸਤਰੀ ਪੁਰਸ਼ ਬੈਠੇ ਸਨ, ਜਿਨ੍ਹਾਂ ਦੇ ਸ਼ੁਗਲ ਲਈ ਇੱਕ ਆਦਮੀ ਜਾਦੂ ਦੇ ਖੇਲ ਵਿਖਾ ਰਿਹਾ ਸੀ, ਪਾਰਵਤੀ ਨੂੰ ਲਿਆ ਬਿਠਾਇਆ। ਪਾਰਵਤੀ ਇੱਕ ਗੱਦੇਦਾਰ ਕੁਰਸੀ ਤੇ ਬੈਠ ਗਈ। ਉਸ ਦੇ ਆਲੇ-ਦੁਆਲੇ ਦੀਆਂ ਕੁਰਸੀਆਂ ਖਚਾ-ਖਚ ਭਰੀਆਂ ਹੋਈਆਂ ਸਨ। ਉਸ ਦਾ ਮੂੰਹ ਵੱਡੇ ਦਰਵਾਜ਼ੇ ਵੱਲ ਸੀ। ਜਾਦੂ ਖੇਲ ਵੇਖਣ ਵਿੱਚ ਪਾਰਵਤੀ ਨੂੰ ਕੋਈ ਦਿਲਚਸਪੀ ਨਹੀਂ ਸੀ। ਉਸ ਵਿਚਾਰੀ ਦੇ ਆਪਣੇ ਨਾਲ ਹੀ ਇੱਕ ਐਸਾ ਜਾਦੂ ਦਾ ਖੇਲ ਵਾਪਰ ਰਿਹਾ ਸੀ ਜਿਸ ਨੇ ਉਸ ਦੀ ਜ਼ਿੰਦਗੀ ਦੇ ਸਾਰੇ ਸੁੱਖ ਅਲੋਪ ਕਰ ਦਿੱਤੇ ਸਨ। ਪਤਾ ਨਹੀਂ ਉਹ ਕਿਹੜੇ ਖਿਆਲਾਂ ਵਿੱਚ ਲੀਨ ਸੀ ਕਿ ਉਸ ਦੀ ਨਜ਼ਰ ਦਰਵਾਜ਼ੇ ਉੱਤੇ ਆ ਖੜੋਤੀ ਇੱਕ ਕਾਰ ਉੱਤੇ ਜਾ ਪਈ, ਜਿਸ ਦੇ ਡਰਾਈਵਰ ਨੇ ਹੇਠਾਂ ਉਤਰ ਕੇ ਤਾਕੀ ਖੋਲ੍ਹੀ, ਜਿਸ ਵਿੱਚੋਂ ਇੱਕ ਅਧਖੜ ਉਮਰ ਦਾ ਜੋੜਾ ਤੇ ਕੋਈ 12 ਕੁ ਵਰ੍ਹਿਆਂ ਦਾ ਮੁੰਡਾ ਬਾਹਰ ਨਿਕਲੇ।
ਤਾਕੀ ਖੋਲ੍ਹਦਿਆਂ ਤੀਕ ਡਰਾਈਵਰ ਦੀ ਪਿੱਠ ਪਾਰਵਤੀ ਵੱਲ ਸੀ। ਜਿਉਂ ਹੀ ਉਹ ਭੌਂ ਕੇ ਤਾਕੀ ਬੰਦ ਕਰਨ ਲੱਗਾ, ਪਾਰਵਤੀ ਨੇ ਉਸ ਦਾ ਚਿਹਰਾ ਤੱਕਿਆ। ਸਿਰ ਨੰਗਾ, ਤੇੜ ਖੱਦਰ ਦੀ ਧੋਤੀ, ਉਹੋ ਜਿਹਾ ਗਲ ਕੁੜਤਾ ਤੇ ਪੈਰਾਂ ਵਿੱਚ ਚੱਪਲਾਂ ਵੇਖਦਿਆਂ ਹੀ ਮਾਨੋ ਉਸ ਦਾ ਦਿਲ ਨਿਕਲ ਗਿਆ। ਉਹ ਘਬਰਾ ਕੇ ਕੁਰਸੀ ਤੋਂ ਉੱਠ ਖੜੋਤੀ। ਉਸ ਦੇ ਮੂੰਹ ਵਿੱਚੋਂ ਚੀਕ ਨਿਕਲ ਜਾਂਦੀ ਜੇ ਆਪਣੇ ਆਸ-ਪਾਸ ਬੈਠਿਆਂ ਦਾ ਉਸ ਨੂੰ ਖਿਆਲ ਨਾ ਹੁੰਦਾ। ਉਹ ਛੇਤੀ ਨਾਲ ਅਗਾਂਹ ਵਧਣਾ ਚਾਹੀ, ਪਰ ਤਮਾਸ਼ਾ ਵੇਖਣ ਵਾਲੇ ਪ੍ਰਾਹੁਣਿਆਂ ਦੀ ਭੀੜ ਕਰਕੇ ਰਸਤਾ ਰੁਕ ਗਿਆ ਸੀ। ਉਸਨੇ ਆਵਾਜ਼ ਮਾਰਨ ਲਈ ਮੂੰਹ ਖੋਲ੍ਹਿਆ, ਪਰ ਫਾਸਲਾ ਚੋਖਾ ਤੇ ਕੁਝ ਰੌਲੇ ਰੱਪੇ ਦਾ ਖਿਆਲ ਕਰਕੇ ਰੁਕ ਗਈ। ਫੇਰ ਪਾਗਲਾਂ ਵਾਂਗ ਅੱਗੇ ਖੜੋਤਿਆਂ ਨੂੰ ਇੱਧਰ-ਉੱਧਰ ਤੱਕਦੀ, ਕੁਰਸੀਆਂ ਉਲੰਘਦੀ ਉਹ ਸਾਹੋ ਸਾਹ ਮਸੇ 5-6 ਕਦਮ ਹੀ ਗਈ ਸੀ। ਸ਼ਮਿਆਨੇ 'ਚੋਂ ਹਜੇ ਬਾਹਰ ਵੀ ਨਹੀਂ ਸੀ ਹੋਈ, ਮੋਟਰ ਕੂੰ-ਕੂੰ ਕਰਦੀ ਜਿੱਧਰੋਂ ਆਈ ਸੀ ਉੱਧਰੇ ਨਿਕਲ ਗਈ। ਪਾਰਵਤੀ ਅੱਧ ਰਾਹੇ ਰੁਕ ਗਈ। ਉਸ ਦੀ ਨਜ਼ਰ ਬਰਾਬਰ ਉਸ ਰਸਤੇ ਵੱਲ ਗੱਡੀ ਹੋਈ ਸੀ ਜਿੱਧਰੋਂ ਕਾਰ ਗਈ ਸੀ। ਉਸ ਦੀਆਂ ਅੱਖਾਂ ਟੱਡੀਆਂ ਤੇ ਸਾਹ ਰੋਕਿਆ ਰਹਿ ਗਿਆ। ਪ੍ਰਾਹੁਣੀ ਨੂੰ ਇਸ ਤਰ੍ਹਾਂ ਬੌਂਦਲਿਆਂ ਵਾਂਗ ਇੱਧਰ-ਉੱਧਰ ਝਾਕਦੀ ਵੇਖ ਕੇ ਘਰ ਦੀ ਮਾਲਕਣ ਉਸਦੇ ਮਗਰ ਆ ਪਹੁੰਚੀ ਤੇ ਉਸਦੇ ਮੋਢੇ ਤੇ ਹੱਥ ਰੱਖ ਕੇ ਬੋਲੀ, ਕਿਉਂ ਭੈਣ ਜੀ, ਕੀ ਸੀ? ਕੁਝ ਨਹੀਂ ਭੈਣ ਜੀ, ਪਾਰਵਤੀ ਨੇ ਸਾਹ ਨਾਲ ਸਾਹ ਰਲਾਉਣ ਦੀ ਕੋਸ਼ਿਸ਼ ਕਰਦਿਆਂ ਹੋਇਆਂ ਕਿਹਾ, ਜਰਾ ਗਰਮੀ ਕਰਕੇ ਤਬੀਅਤ ਘਬਰਾ ਗਈ ਸੀ। ਓ, ਮਾਲਕਨ ਨੇ ਪਿਆਰੀ ਆਵਾਜ਼ ਵਿੱਚ ਕਿਹਾ, ਤਾਂ ਆਓ ਉੱਪਰਲੇ ਕਮਰੇ ਵਿੱਚ ਪੱਖੇ ਹੇਠ ਚੱਲ ਕੇ ਬੈਠੋ, ਤੇ ਉਹ ਉਸ ਨੂੰ ਨਾਲ ਲੈ ਤੁਰੀ। ਨਿਰਜੀਵ ਪਾਰਵਤੀ ਉਸਦੇ ਮਗਰ-ਮਗਰ ਤੁਰ ਗਈ, ਪਰ ਦਿਲ ਉਸਦਾ ਪਿਛਾਂਹ ਨੱਸ ਰਿਹਾ ਸੀ। ਪੱਖੇ ਨੂੰ ਫੁੱਲ ਸਪੀਡ ਤੇ ਛੱਡਿਆ ਗਿਆ, ਪਰ ਪਾਰਵਤੀ ਨੂੰ ਠੰਡ ਪਾਉਣ ਵਾਲਾ ਪੱਖਾ ਕੋਈ ਹੋਰ ਹੀ ਸੀ। ਉਸ ਦਾ ਸਰੀਰ ਭੁੱਜਣ ਲੱਗਾ, ਦਿਲ ਗਿੱਠ-ਗਿੱਠ ਉਛਲਣ ਲੱਗਾ। ਉਸ ਨੂੰ ਬਿਠਾ ਕੇ ਮਾਲਕਨ ਬਾਹਰ ਚਲੀ ਗਈ। ਪਾਰਵਤੀ ਬੈਠੀ ਨਾ ਰਹਿ ਸਕੀ, ਸੋਫੇ ਤੇ ਲੇਟ ਗਈ। ਅੱਖਾਂ ਬੰਦ ਕਰ ਲਈਆਂ ਤੇ ਬੰਦ ਅੱਖਾਂ ਵਿੱਚੋਂ ਮਾਤਰੀ ਮੋਹ ਦੇ ਸੋਮੇ ਫੁੱਟ-ਫੁੱਟ ਕੇ ਉਸ ਦਾ ਮੂੰਹ ਧੋਣ ਲੱਗੇ। ਅੱਧਾ ਘੰਟਾ ਬੀਤ ਗਿਆ। ਪਾਰਵਤੀ ਨੂੰ ਫਿਰ ਉਬਾਲ ਉੱਠਿਆ। ਉਹ ਉੱਠੀ, ਸੰਭਲੀ ਤੇ ਮੁੜ ਹੇਠਾਂ ਉਤਰੀ। ਪ੍ਰਾਹੁਣਿਆਂ ਨੂੰ ਰੋਟੀ ਲਈ ਕਿਹਾ ਜਾ ਰਿਹਾ ਸੀ ਤੇ ਉਹ ਡਾਈਨਿੰਗ ਰੂਮ ਵੱਲ ਤੁਰੇ ਜਾ ਰਹੇ ਸਨ। ਪਾਰਵਤੀ ਉਸੇ ਜੋੜੇ ਦੇ ਨਾਲ ਹੋ ਤੁਰੀ ਜਿਹੜਾ ਉਸ ਮੋਟਰ ਵਿੱਚੋਂ ਉਤਰਿਆ ਸੀ। ਖਾਨ ਕਮਰੇ ਵਿੱਚ ਵੀ ਉਸ ਤੀਵੀਂ ਦੇ ਨਾਲ ਦੀ ਕੁਰਸੀ ਤੇ ਜਾ ਬੈਠੀ। ਖਾਣਾ ਹੋ ਗਿਆ, ਗੱਲਾਂ ਕੱਥਾਂ ਵੀ। ਭੈਣ ਜੀ, ਪਾਰਵਤੀ ਨੇ ਉਸ ਨੂੰ ਪੁੱਛਿਆ, ਕਿੱਥੇ ਰਹਿੰਦੇ ਜੇ ਤੁਸੀਂ? ਰਾਮਨਗਰ ਭੈਣ ਜੀ, ਉਸਨੇ ਨਿਮਰਤਾ ਨਾਲ ਕਿਹਾ। ਤੇ ਤੁਸੀਂ? ਅਸੀਂ ਮਾਡਲ ਟਾਊਨ ਰਹਿੰਦੇ ਆਂ। ਪਾਰਵਤੀ ਦੇ ਨਾਲ ਦੀ ਕੁਰਸੀ ਤੇ ਬੈਠੇ ਮੁੰਡੇ ਵੱਲ ਤੱਕ ਕੇ ਪੁੱਛਿਆ, ਕਾਕਾ ਸੁੱਖ ਨਾਲ ਕਿੰਨੀ ਜਮਾਤੇ ਪੜ੍ਹਦਾ ਏ? ਜੀ 8ਵੀਂ ਚੜ੍ਹਿਆ ਏ ਐਤਕੀ। ਜਿਉਂਦਾ ਰਹੇ, ਹੋਣਹਾਰ ਜਾਪਦਾ ਏ। ਤੁਹਾਡਾ ਵਾਕ ਸੁਲੱਖਣਾ ਹੋਵੇ ਭੈਣ ਜੀ, ਸਾਡੇ ਤਿੰਨਾਂ ਘਰਾਂ ਵਿੱਚ ਇਹੋ ਏ। ਪਾਰਵਤੀ ਦੇ ਦਿਲ ਵਿੱਚੋਂ ਸਰਦ ਆਹ ਨਿਕਲੀ, ਪਰ ਬੁੱਲ੍ਹਾਂ ਵਿੱਚੋਂ ਬਾਹਰ ਨਾ ਆਈ। ਮੇਰਾ ਵੀ ਇੱਕੋ ਸੀ।
ਉਸ ਤੀਵੀਂ ਨੇ ਪੁੱਛਿਆ, ਕਿੰਨੇ ਬਾਲ ਨੇ ਆਪਣੇ? ਉਹੀ ਪ੍ਰਸ਼ਨ ਜਿਸ ਨੇ ਉਸਦੇ ਦਿਲ ਨੂੰ ਮਰੋੜ ਦਿੱਤਾ। ਭੈਣ ਜੀ, ਇੱਕੋ ਸੀ। ਕਿਉਂ ਭੈਣ ਜੀ, ਗਲਾ ਕਿਉਂ ਭਰਿਆ ਗਿਆ ਏ ਤੁਹਾਡਾ? ਅੱਖਾਂ ਵਿੱਚ ਗਲੇਡੂ ਆ ਗਏ ਜੇ, ਕੀ ਗੱਲ ਸੀ? ਪਾਰਵਤੀ ਨੇ ਕੋਈ ਜਵਾਬ ਨਾ ਦਿੱਤਾ। ਕਾਕਾ ਕਿੱਥੇ ਜੇ ਸੁੱਖ ਨਾਲ? ਚਲਾ ਗਿਆ। ਦੂਸਰਿਆਂ ਦੀਆਂ ਨਜ਼ਰਾਂ ਤੋਂ ਹੰਝੂ ਲੁਕਾਉਂਦੀ ਹੋਈ ਪਾਰਵਤੀ ਨੇ ਕਿਹਾ। ਚਲਾ ਗਿਆ? ਤੀਵੀਂ ਨੇ ਖਾਣੇ ਵੱਲੋਂ ਹੱਥ ਸੰਕੋਚਦਿਆਂ ਹੋਇਆਂ ਕਿਹਾ, ਕਿੱਥੇ ਭੈਣ ਜੀ, ਤੁਸੀਂ ਖਾਂਦੇ ਕਿਉਂ ਨਹੀਂ? ਸਭ ਕੁਝ ਜਿਉਂ ਦਾ ਤਿਉਂ ਪਿਆ ਵੇ ਤੁਹਾਡੇ ਅੱਗੇ। ਦਿਲ ਨਹੀਂ ਕਰਦਾ, ਖੰਗੂਰੇ ਨਾਲ ਗਲਾ ਸਾਫ਼ ਕਰਦਿਆਂ ਪਾਰਵਤੀ ਨੇ ਕਿਹਾ। ਅੱਛਾ, ਤੇ ਕਿੱਥੇ ਗਿਆ ਲੜਕਾ ਤੁਹਾਡਾ? ਉਸਨੇ ਦੁਬਾਰਾ ਪੁੱਛਿਆ। ਹੁਣੇ ਘੰਟਾ ਕੁ ਹੋਇਆ ਏ, ਅੱਜ 1.5 ਮਹੀਨੇ ਪਿੱਛੋਂ ਵੇ। ਪਾਰਵਤੀ ਅੱਥਰੂਆਂ ਨੂੰ ਨਾ ਸੰਭਾਲ ਸਕੀ ਤੇ ਉਹ ਵਾਕ ਅਧੂਰਾ ਛੱਡ ਕੇ ਖਾਣੇ ਦੀ ਮੇਜ਼ ਤੋਂ ਉੱਠ ਖਲੋਤੀ। ਮਾਲਕਨ, ਜਿਸ ਦਾ ਧਿਆਨ ਸਭ ਪ੍ਰਾਹੁਣਿਆਂ ਵੱਲ ਵਾਰੋ-ਵਾਰੀ ਫਿਰ ਰਿਹਾ ਸੀ, ਫੇਰ ਉਸਦੇ ਕੋਲ ਆਈ ਤੇ ਬੋਲੀ, ਕਿਉਂ ਭੈਣ ਜੀ, ਤਬੀਅਤ ਠੀਕ ਨਹੀਂ ਹੋਈ ਹਜੇ? ਨਹੀਂ ਜੀ, ਕਹਿ ਕੇ ਉਹ ਬਾਹਰ ਖੁੱਲ੍ਹੇ ਗਰਾਊਂਡ ਵੱਲ ਤੁਰ ਪਈ। ਹੱਸ਼ਾ, ਜਰਾ ਠੰਡੀ ਹਵਾ ਵਿੱਚ ਫਿਰ ਤੁਰ ਲਓ, ਇੰਨੇ ਚਿਰ ਤੱਕ ਮੈਂ ਵਿਹਲੀ ਹੋ ਕੇ ਆਉਣੀ ਆਂ, ਕਹਿ ਕੇ ਮਾਲਕਨ ਕਿਸੇ ਹੋਰ ਪ੍ਰਾਹੁਣੇ ਵੱਲ ਚਲੀ ਗਈ। ਤੀਵੀਂ ਦਾ ਮਨ ਸ਼ਾਇਦ ਬਹੁਤਾ ਹੀ ਤਰਸ ਭਰਪੂਰ ਸੀ, ਉਹ ਵੀ ਬੈਠੀ ਨਾ ਰਹਿ ਸਕੀ। ਪਤੀ ਨੂੰ ਮੈਂ ਹੁਣੇ ਆਈ, ਕਹਿ ਕੇ ਪਾਰਵਤੀ ਦੇ ਮਗਰ ਤੁਰ ਪਈ। ਤੁਸੀਂ ਭੈਣ ਜੀ ਕਹਿੰਦੇ ਹੋ ਤੁਸਾਂ ਹੁਣੇ ਵੇਖਿਆ ਸੀ? ਪ੍ਰਸ਼ਨ ਭਰੇ ਲਹਿਜੇ ਵਿੱਚ ਉਸਨੇ ਮਗਰੋਂ ਆਵਾਜ਼ ਦਿੱਤੀ ਤੇ ਉਸ ਨਾਲ ਆ ਰਲੀ। ਪਾਰਵਤੀ ਇੱਕ ਖੁਸ਼ੀ ਦੇ ਸਮਾਗਮ ਵਿੱਚ ਆਪਣੇ ਅੱਥਰੂ ਵਿਖਾ ਕੇ ਮਹਿਮਾਨਾਂ ਨੂੰ ਤੌਖਲੇ ਵਿੱਚ ਨਹੀਂ ਸੀ ਪਾਣਾ ਚਾਹੁੰਦੀ, ਪਰ ਉਸ ਦੀ ਕੋਸ਼ਿਸ਼ ਬੇਕਾਰ ਜਾ ਰਹੀ ਸੀ। ਉਹ ਤੇਜ਼-ਤੇਜ਼ ਕਦਮ ਪੁੱਟਦੀ ਹੋਈ ਕੋਠੀ ਦੇ ਪਿਛਲੇ ਹਿੱਸੇ ਵੱਲ ਜਾ ਪਹੁੰਚੀ। ਉੱਧਰ ਕੋਈ ਆਦਮੀ ਨਹੀਂ ਸੀ। ਫਿਰ ਤੁਸਾਂ ਦੱਸਿਆ ਨਾ ਭੈਣ ਜੀ? ਤੀਜੀ ਵਾਰੀ ਫੇਰ ਉਸ ਤੀਵੀਂ ਨੇ ਪ੍ਰਸ਼ਨ ਕੀਤਾ। ਜਰਾ ਠਹਿਰੋ ਭੈਣ ਜੀ, ਪਾਰਵਤੀ ਨੇ ਕੰਧ ਨਾਲ ਲੱਗ ਕੇ ਸ਼ਾਇਦ ਡਿੱਗਣ ਤੋਂ ਆਪਣੇ ਆਪ ਨੂੰ ਬਚਾਉਂਦੀ ਹੋਈ ਨੇ ਕਿਹਾ, ਜਰਾ ਮੇਰਾ ਦਿਲ ਟਿਕਾਣੇ ਆ ਲੈਣ ਦਿਓ। ਤੀਵੀਂ ਨੇ ਪਾਰਵਤੀ ਨੂੰ ਜੱਫੀ ਵਿੱਚ ਲੈ ਲਿਆ, ਉਸਦੇ ਮੋਢੇ ਫਿਰ ਸਿਰ ਨੂੰ ਘੁੱਟਣਾ ਸ਼ੁਰੂ ਕੀਤਾ। ਨਹੀਂ, ਖੇਚਲ ਨਾ ਕਰੋ, ਪਾਰਵਤੀ ਨੇ ਆਪਣੇ ਆਪ ਨੂੰ ਕੁਝ ਅਰਾਸਤੀ ਖਿਆਲ ਕਰਕੇ ਕਿਹਾ, ਹੁਣ ਮੈਂ ਠੀਕ ਹਾਂ। ਤੁਸੀਂ ਕਿੱਥੇ ਵੇਖਿਆ ਸੀ ਆਪਣੇ ਲੜਕੇ ਨੂੰ? ਚੌਥੀ ਵਾਰੀ ਉਸ ਦੇ ਪੁੱਛਣ ਤੇ ਪਾਰਵਤੀ ਨੇ ਉੱਤਰ ਦਿੱਤਾ, ਤੁਹਾਡੇ ਕੋਲ। ਮੇਰੇ ਕੋਲ? ਉਸਨੇ ਅਚਰਜ ਭਰੀ ਨਜ਼ਰ ਨਾਲ ਪਾਰਵਤੀ ਵੱਲ ਤੱਕਿਆ। ਜੀ ਹਾਂ, ਤੁਹਾਡੀ ਕਾਰ ਨੂੰ ਡਰਾਈਵ ਕਰ ਰਿਹਾ ਸੀ। ਤੁਸੀਂ ਬਲਦੇਵ ਦਾ ਜ਼ਿਕਰ ਤੇ ਨਹੀਂ ਕਰ ਰਹੇ? ਜੀ, ਉਹੀ ਹੈ ਮੇਰਾ। ਤੇ ਹਿਟਕੋਰੇ ਨੇ ਉਸ ਦੀ ਆਵਾਜ਼ ਬੰਦ ਕਰ ਦਿੱਤੀ। ਤੁਸੀਂ ਭੁੱਲਦੇ ਤੇ ਨਹੀਂ ਭੈਣ ਜੀ? 100 ਪੁੱਤਰਾਂ ਵਾਲੀ ਮਾਂ ਵੀ ਪੁੱਤਰ ਨੂੰ ਪਛਾਣਨ ਵਿੱਚ ਗਲਤੀ ਨਹੀਂ ਖਾ ਸਕਦੀ। ਮੇਰਾ ਨਿਕਰਮਨ ਦਾਤਾ ਇੱਕੋ ਏ, ਸਹਿਕ ਸਹਿਕ ਕੇ ਲਿਆ ਹੋਇਆ। ਪਰ ਤੀਵੀਂ ਨੇ ਉਸ ਦੀਆਂ ਅੱਖਾਂ ਵਿੱਚ ਹੈਰਾਨੀ ਨਾਲ ਤੱਕ ਕੇ ਪੁੱਛਿਆ, ਉਹ ਤੇ ਸੁਣਿਆ ਏ ਕਾਰਖਾਨੇ ਦੇ ਕੱਢੇ ਹੋਏ ਮਜ਼ਦੂਰਾਂ ਚੋਂ ਏ। ਕਾਰਖਾਨਿਆਂ ਦਾ ਮਾਲਕ ਭੈਣ ਜੀ। ਸੱਚ? ਤੇ ਤੁਸਾਂ ਉਸੇ ਵੇਲੇ ਕਿਉਂ ਨਾ ਮੈਨੂੰ ਦੱਸਿਆ? ਮੈਂ ਉਸ ਦੇ ਮਗਰ ਨੱਸੀ ਸਾਂ, ਪਰ ਉਹ ਚਲਾ ਗਿਆ। ਤੁਹਾਡੇ ਪੁੱਤਰ ਦਾ ਇਹ ਹਾਲ? ਮੈਂ ਅੱਗੇ ਹੀ ਆਖਾਂ, ਲੱਗਦਾ ਏ ਕਿਸੇ ਵੱਡੇ ਘਰਾਣੇ ਦਾ ਏ, ਕਹਿੰਦਾ ਏ ਕਾਰਖਾਨੇ ਚੋਂ ਕੱਢੇ ਹੋਏ ਮਜ਼ਦੂਰਾਂ ਵਿੱਚੋਂ ਆ।
ਬਹੁਤਾ ਸ਼ੱਕ ਤੇ ਮੈਨੂੰ ਉਸ ਦੀ ਪੜ੍ਹਾਈ ਵੱਲ ਵੇਖ ਕੇ ਪਵੇ, ਆਖਾਂ ਮਜ਼ਦੂਰ ਵੀ ਕਦੇ ਇੰਨੇ ਪੜ੍ਹੇ ਹੋਏ ਹੁੰਦੇ ਨੇ। ਜਿੱਦਣ ਦਾ ਕਾਕੇ ਨੂੰ ਪੜ੍ਹਾਉਣ ਨੂੰ ਲੱਗਾ ਏ, ਮੁੰਡੇ ਦੀ ਕਾਇਆ ਪਲਟ ਦਿੱਤੀ ਸੂ। ਪਰ ਗੱਲ ਕੀ ਏ ਭੈਣ ਜੀ, ਸਾਰੀ ਸੁਣਾਓ ਤੇ ਸਹੀ। ਕੁਝ ਗੁੱਸੇ ਰਾਜੀ ਹੋ ਕੇ ਚਲਾ ਗਿਆ ਸੀ। ਲੰਮੇ ਕਿੱਸੇ ਨੇ ਭੈਣ ਜੀ, ਕਦੇ ਬੈਠ ਕੇ ਸੁਣਾਵਾਂਗੀ। ਹਾਂ ਤੇ ਮੇਰੇ ਨਾਲ ਹੀ ਚਲੇ ਚੱਲੋ, ਸਾਡਾ ਘਰ ਬਹੁਤੀ ਦੂਰ ਨਹੀਂ। ਬਲਦੇਵ ਆਵੇਗਾ? ਨਹੀਂ, ਉਹਨੇ ਅੱਜ ਨਹੀਂ ਆਉਣਾ, ਭਲਕੇ ਆਵੇਗਾ। ਅਸੀਂ ਹੁਣ ਟਾਂਗੇ ਤੇ ਜਾਵਾਂਗੇ। ਸ਼ਾਮ ਦੇ 6 ਵਜੇ ਉਹ ਕਿਤੇ ਹੋਰ ਥਾਂ ਜਾਂਦਾ ਹੁੰਦਾ ਏ ਕੰਮ ਕਰਨ। ਮੈਨੂੰ ਤੇ ਇਹ ਵੀ ਨਹੀਂ ਪਤਾ ਕਿ ਰਹਿੰਦਾ ਕਿੱਥੇ ਵੇ। ਸੁਣਿਆ ਏ, ਪਾਰਵਤੀ ਨੇ ਕਿਹਾ, ਉਹ ਰਾਏ ਸਾਹਿਬ ਦੀ ਹਵੇਲੀ ਲਾਗੇ ਇੱਕ ਕਿਰਾਏ ਦੀ ਬੈਠਕ ਵਿੱਚ ਰਹਿੰਦਾ ਏ। ਤੇ ਭੈਣ ਜੀ, ਜਦ ਤੁਹਾਨੂੰ ਪਤਾ ਸੀ ਫਿਰ ਤੁਸੀਂ ਜਾ ਕੇ ਉਹਨੂੰ ਲੈ ਕਿਉਂ ਨਾ ਆਏ? ਮੇਰੇ ਮਾਲਕ ਦਾ ਹੁਕਮ ਨਹੀਂ ਸੀ। ਮਿਲਣ ਦਾ ਵੀ ਹੁਕਮ ਨਹੀਂ ਸੀ? ਜੇ ਹੁੰਦਾ ਤਾਂ ਮੈਂ ਕਿਉਂ ਇੰਨਾ ਚਿਰ ਸਹਾਰਦੀ? ਫਿਰ ਹੁਣ? ਅੱਜ ਤੇ ਜ਼ਰੂਰ ਮਿਲਾਂਗੀ, ਨਾ ਮਿਲੀ ਤਾਂ ਮੈਂ ਘਰ ਜਿਉਂਦੀ ਨਹੀਂ ਅੱਪੜ ਸਕਾਂਗੀ। ਮੇਰਾ ਦਿਲ ਕਹਿੰਦਾ ਏ ਉਸ ਨੂੰ ਵੇਖਦਿਆਂ ਹੀ ਪਤਾ ਨਹੀਂ ਮੈਨੂੰ ਕੀ ਹੋ ਗਿਆ ਏ। ਉਹ ਹਵੇਲੀ ਤੁਸੀਂ ਜਾਣਦੇ ਜੇ? ਜੀ, ਉਹ ਸਾਡੀ ਹੀ ਹਵੇਲੀ ਏ। ਅੱਛਾ ਭੈਣ ਜੀ, ਫਿਰ ਮਿਲਾਂਗੀ। ਤੇ ਪਾਰਵਤੀ ਛੇਤੀ ਨਾਲ ਬਾਹਰ ਨਿਕਲੀ, ਕਾਰ ਵਿੱਚ ਚੜ੍ਹੀ ਤੇ ਡਰਾਈਵਰ ਨੂੰ ਉਸ ਕਿਹਾ, ਹਵੇਲੀ ਵੱਲ। ਧੰਨਵਾਦ।